किस तरीके से आप देखते
ਦੇਖੋ, ਪਹਿਲੀ ਗੱਲ ਤੇ ਸੁਖਜਿੰਦਰ ਸਿੰਘ ਰੰਧਾਵਾ ਇੱਕ ਦੇਸ਼ ਨੂੰ ਪਿਆਰ ਕਰਨ ਵਾਲਾ ਪਰਿਵਾਰ ਹੈ ਪੁਰਾਣਾ, ਉਹਨਾਂ ਦੀਆਂ ਕੁਰਬਾਨੀਆਂ ਵੀ ਨੇ ਔਰ ਉਹਨਾਂ ਨੇ ਬੜੇ ਵਧੀਆ ਤਰੀਕੇ ਨਾਲ, ਬਹਾਦਰੀ ਦੇ ਨਾਲ ਗੱਲ ਰੱਖੀ ਹੈ ਕਿ ਕਿਸ ਤਰੀਕੇ ਦੇ ਨਾਲ ਗੁਰਦਾਸਪੁਰ, ਅੰਮ੍ਰਿਤਸਰ ਏਰੀਆ ਦੇ ਵਿੱਚ ਗੈਂਗਸਟਰ ਜਿਹੜੇ ਨੇ ਲੋਕਾਂ ਨੂੰ ਬਹੁਤ ਪਰੇਸ਼ਾਨ ਕਰ ਰਹੇ, ਰੋਜ਼ ਕਤਲ ਹੋ ਰਹੇ ਨੇ ਔਰ ਅਨੇਕਾਂ ਕਤਲ ਹੋ ਰਹੇ ਨੇ, ਫਿਰੌਤੀਆਂ ਤੇ ਅਲੱਗ ਦਿੱਤੀਆਂ ਜਾ ਰਹੀਆਂ ਨੇ। ਉਹਨਾਂ ਨੇ ਬਾਈ ਨੇਮ ਦੱਸਿਆ ਕਿ ਕਿੱਥੇ ਕਿੱਥੇ ਕਿਹੜਾ ਕਿਹੜਾ ਗੈਂਗਸਟਰ ਦਾ ਪ੍ਰਭਾਵ ਹੈ। ਬਜਾਏ ਉਹਦੇ ਤੇ ਐਕਸ਼ਨ ਲੈਣ ਦੀ ਬਜਾਏ ਉਹ ਬਾਰ-ਬਾਰ ਇਹ ਕਹੀ ਜਾਂਦੇ ਕਿ ਸੁਖਜਿੰਦਰ ਰੰਧਾਵਾ ਦੇ ਸਬੰਧ ਨਹੀਂ। ਉਹਨਾਂ ਨੇ ਕਿਹਾ ਕਿ ਜੇ ਤਾਂ ਮੇਰੇ ਸਬੰਧ ਹੈ ਤਾਂ ਤੁਸੀਂ ਮੈਨੂੰ ਅੰਦਰ ਦਿਓ, ਤੁਸੀਂ ਵੇਟ ਕਿਹਦੀ ਕਰ ਰਹੇ ਜੀ, ਜੇ ਤੁਹਾਨੂੰ ਪਤਾ ਹੈ। ਸੋ ਇਹ ਸਰਕਾਰ ਸਿਰਫ ਮੀਤ ਹੇਰ ਵੀ ਸਿਰਫ ਭਗਵੰਤ ਮਾਨ ਜੀ ਦੇ ਪਾਏ ਪੂਰਨਿਆਂ ਤੇ ਚੱਲ ਰਹੇ ਨੇ, ਬੋਲੀ ਜਾਣਾ, ਕਰਨਾ ਕੁਛ ਨਹੀਂਗਾ। ਅੱਜ ਲੋੜ ਹੈ ਲੋਕਾਂ ਨੂੰ ਪ੍ਰੋਟੈਕਸ਼ਨ ਦੇਣ ਦੀ। ਸੁਖਜਿੰਦਰ ਰੰਧਾਵਾ ਆਪੋਜੀਸ਼ਨ 'ਚ ਨੇ, ਮੈਂਬਰ ਪਾਰਲੀਮੈਂਟ ਨੇ, ਉਪ ਮੁੱਖ ਮੰਤਰੀ ਰਹੇ ਨੇ, ਗ੍ਰਹਿ ਮੰਤਰੀ ਰਹੇ ਨੇ, ਉਹਨਾਂ ਨੂੰ ਹਾਲਾਤ ਦਾ ਪਤਾ ਹੈ ਕਿ ਇਸ ਵੇਲੇ ਕਿੱਥੇ ਖੜੇ ਹਾਂ ਅਸੀਂ। ਬਹੁਤ ਮਾੜੀ ਪਰਿਸਥਿਤੀ ਹੈ, ਖਾਸ ਕਰ ਮਾਝੇ ਏਰੀਆ 'ਚ, ਪੂਰੇ ਪੰਜਾਬ 'ਚ ਹੀ ਹੈ। ਅੱਜ ਤੁਸੀਂ ਦੇਖੋ, ਤਰਨਤਾਰਨ ਇੱਕ ਕਰਿਆਨੇ ਵਾਲਾ ਮਾਰ ਦਿੱਤਾ ਹੈ, ਰੋਜ਼ ਕਤਲ ਹੋ ਰਹੇ ਨੇ, ਬਟਾਲੇ 'ਚ ਰੋਜ਼ ਕਤਲ ਹੋ ਰਹੇ, ਅੰਮ੍ਰਿਤਸਰ ਦੇ ਵਿੱਚ ਇਹ ਹਾਲਾਤ ਬਣੇ ਪਏ, ਪਰ ਸਰਕਾਰ ਗੰਭੀਰ ਹੀ ਨਹੀਂ। ਉਹਨਾਂ ਨੇ ਪੱਤਰ ਲਿਖਿਆ, ਅਸੀਂ ਵੀ ਲਿਖਿਆ ਕਿ ਇਹਦੇ 'ਚ ਕਿਸੇ ਨਾ ਕਿਸੇ ਤਰੀਕੇ ਨਾਲ ਕੇਂਦਰ ਸਰਕਾਰ ਵੀ ਇਹਨਾਂ ਤੇ ਦਬਾਅ ਬਣਾਵੇ ਕਿ ਇਹਨਾਂ ਦੇ ਜੋ ਹਾਲਾਤ ਹੈ ਇਸ ਵੇਲੇ ਪੰਜਾਬ 'ਚ ਬਣੇ ਪਏ, ਉਹ ਸ਼ਾਂਤੀ ਸਥਾਪਿਤ ਹੋਵੇ। ਸੋ ਮੀਤ ਹੇਰ ਸਿਰਫ ਮਾਨ ਸਾਹਿਬ ਨੂੰ ਖੁਸ਼ ਕਰਨ ਵਾਸਤੇ ਬਿਆਨ ਦੇ ਰਹੇ ਨੇ। ਮੇਰਾ ਮੰਨਣਾ ਹੈ ਕਿ ਮੀਤ ਹੇਰ ਸਾਹਿਬ ਨੂੰ ਵੀ ਉਹਨਾਂ ਤੇ ਦਬਾਅ ਪਾ ਕੇ ਜਿਹੜੇ ਬੰਦਿਆਂ ਦੇ ਨਾਂ ਲਏ ਨੇ ਰੰਧਾਵਾ ਸਾਹਿਬ ਨੇ, ਉਹ ਉਹਨਾਂ ਤੇ ਇਨਕੁਆਇਰੀ ਕਰਕੇ ਤੁਰੰਤ ਉਹਨਾਂ ਨੂੰ ਜੇਲ੍ਹ ਦੇ ਅੰਦਰ ਦੇਣ ਦੀ ਮਦਦ ਕਰਨੀ ਚਾਹੀਦੀ ਹੈ, ਉਹਨਾਂ ਨੂੰ ਅੰਦਰ ਦੇਣਾ ਚਾਹੀਦਾ ਔਰ ਮਾਨ ਸਾਹਿਬ ਤੇ ਦਬਾਅ ਪਾਉਣਾ ਚਾਹੀਦਾ। ਹਾਲਤ ਨੇ ਇਸ ਵੇਲੇ ਬਹੁਤ ਜ਼ਿਆਦਾ ਬੁਰੇ ਹਾਲਤ ਨੇ।
तो
ਸਰਕਾਰ ਕਮਜ਼ੋਰ ਹੈ, ਕਮਜ਼ੋਰੀ ਹੋਣ ਦੀ ਵਜ੍ਹਾ ਕਰਕੇ ਇਹ ਸਾਰੇ ਹਾਲਾਤ ਪੈਦਾ ਹੁੰਦੇ ਨੇ, ਕਿਉਂਕਿ ਉਹਨਾਂ ਨੂੰ ਪਤਾ ਹੈ ਉਹ ਮਤਲਬ ਹਰ ਜਗ੍ਹਾ ਤੇ ਸਰਕਾਰ ਬੈਕ ਫੁੱਟ ਤੇ ਜਾਂਦੀ ਹੈ, ਯੂ ਟਰਨ ਲੈਂਦੀ ਹੈ। ਕਮਜ਼ੋਰ ਹੋਣ ਦੀ ਵਜ੍ਹਾ ਕਰਕੇ ਇਹ ਸਾਰੇ ਹਾਲਾਤ ਪੈਦਾ ਹੋਏ ਨੇ। ਸੋ ਕੋਈ ਮਜ਼ਬੂਤ ਸਰਕਾਰ ਹੋਵੇ ਤੇ ਕਿਸੇ ਦੀ ਜ਼ਰੂਰਤ ਨਹੀਂ ਕਿ ਇਸ ਤਰੀਕੇ ਦੇ ਨਾਲ ਸ਼ਰੇਆਮ ਤੁਸੀਂ ਫਿਰੌਤੀਆਂ ਵਸੂਲ ਰਹੇ, ਸ਼ਰੇਆਮ ਕਈ ਜਗ੍ਹਾ ਤੇ ਪੁਲਿਸ ਜਿਹੜੀ ਹੈ ਉਹ ਸਮਝੌਤੇ ਕਰਾ ਰਹੀ ਹੈ। ਇਹ ਸਾਰਾ ਆਮ ਇਹ ਤਹਿਕੀਕਾਤ ਦਾ ਵਿਸ਼ਾ ਹੈ। ਸੀਐਮ ਨੂੰ ਤੇ ਤੁਰੰਤ ਹਰਕਤ ਚ ਆਉਣਾ ਚਾਹੀਦਾ ਹੈ। ਜਦੋਂ ਇੱਕ ਸੌਦੇ ਹੋ ਗਏ, ਦੋ ਹੋ ਗਏ, ਉਹ ਫਿਰ ਮਤਲਬ ਜਿਹੜੇ ਮਰਦੇ, ਜਿਹੜੇ ਮਾਰ ਰਹੇ ਨੇ ਜਾਂ ਫੜ ਰਹੇ ਨੇ, ਉਹ ਤੇ ਇੱਕ ਪੈਡਲਰ ਨੇ, ਉਹ ਮੇਨ ਬੰਦੇ ਥੋੜਾ ਨੇ। ਉਹ ਤੇ ਕਿਸੇ ਨੇ 5000 ਲੈ ਕੇ ਕਤਲ ਕਰਤਾ, ਕੋਈ ਬੰਬ ਸੁੱਟਤਾ, ਉਹਨੂੰ ਫੜ ਕੇ ਉਹਦੇ ਗੋਲੀ ਵੱਜ ਗਈ। ਇਹ ਹੱਲ ਨਹੀਂ ਗਿਆ। ਤਾਂ ਮੋਢੀ ਬੰਦੇ ਕਿਉਂ ਨਹੀਂ ਫੜੇ ਜਾ ਰਹੇ?
8-9 ਮਹੀਨੇ ਪਏ ਨੇ ਮੈਨੂੰ ਲੱਗਦਾ ਕਿ ਸਰਕਾਰ ਦੇ ਸਾਲ ਦੇ ਲਗਭਗ। ਇਸ ਸਮੇਂ, ਔਖੇ ਸਮੇਂ ਇਹੋ ਜਿਹੇ ਮੋਢੀ ਆਗੂ ਸਾਹਿਬਾਨਾਂ ਦਾ ਆਉਣਾ ਇਹ ਸੰਕੇਤ ਹੈ ਕਿ ਲੋਕ ਇਹ ਚਾਹੁੰਦੇ ਹੈ ਕਿ ਕਾਂਗਰਸ ਪਾਰਟੀ ਗਿੱਦੜਬਾਹਾ ਦੀ ਤਰਜਮਾਨੀ ਕਰੇ। ਲੋਕਾਂ ਨੇ ਦੇਖ ਲਿਆ ਸਾਲ 2 ਸਾਲ ਦੇ ਵਿੱਚ ਝਾੜੂ ਦੀ ਸਰਕਾਰ ਨੂੰ, ਅੱਜ 4 ਸਾਲ ਹੋ ਗਏ ਨੇ, ਲੋਕਾਂ ਨੇ ਸਰਕਾਰਾਂ ਹੰਢਾ ਲੀਆਂ ਤੇ ਵੇਖ ਲੀਆਂ। ਸੋ ਮੈਨੂੰ ਲੱਗਦਾ ਕਿ ਸੱਚੇ ਪਾਤਸ਼ਾਹ ਬਾਬਾ ਧਿਆਨਦਾਸ ਜੀ ਬਹੁਤ ਕਿਰਪਾ ਕਰਨਗੇ।
ਜੀ, 2027 ਦਾ ਫਿਰ ਇਹਨੂੰ ਸੈਮੀਫਾਈਨਲ ਮੰਨ ਲਈਏ ਜੀ?
ਨਹੀਂ, ਦੇਖੋ ਜੀ, ਐਵੇਂ ਇਹ ਛੋਟੀਆਂ ਛੋਟੀਆਂ ਗੱਲਾਂ ਜਿਹੜੀਆਂ, ਇਹ ਸੈਮੀਫਾਈਨਲ ਨਹੀਂ ਹੁੰਦੇ। ਰਾਜਨੀਤੀ ਦੇ ਵਿੱਚ 5 ਦਿਨਾਂ ਦੇ ਵਿੱਚ ਪਤਾ ਨਹੀਂ ਕਿੱਧਰ ਨੂੰ ਕਰਵਟ ਲੈ ਜਾਂਦਾ ਰਾਜਨੀਤੀ ਵਿੱਚ, ਪਰ ਸੰਕੇਤ ਚੰਗੇ ਲੱਗਦੇ ਨੇ। ਮੈਨੂੰ ਲੱਗਦਾ ਕਿ ਸੋਹਣਾ ਮੌਸਮ ਤੇ ਮਾਹੌਲ ਬਣਿਆ ਹੋਇਆ ਹੈ ਕਿ ਜੇ ਇਸ ਤਰ੍ਹਾਂ ਦੇ ਆਗੂ ਸਾਨੂੰ ਆ ਕੇ ਜੁਆਇਨ ਕਰਨ ਲੱਗ ਪਏ। ਸ਼ੁਰੂਆਤ ਹੁੰਦੀ ਹੈ ਜੀ, ਕੋਈ ਬੰਦਾ ਸ਼ੁਰੂਆਤ ਕਰਦਾ ਹੈ, ਸੋ ਉਹਨੂੰ ਹਮੇਸ਼ਾ ਚੇਤੇ ਰੱਖਿਆ ਜਾਂਦਾ ਹੈ। ਸੋ ਮੈਨੂੰ ਲੱਗਦਾ ਕਿ ਪੂਰਾ ਗਿੱਦੜਬਾਹਾ 'ਚ ਚੰਗਾ ਸੁਨੇਹਾ ਜਾਏਗਾ ਆਉਣ ਵਾਲੇ ਦਿਨਾਂ ਦੇ ਵਿੱਚ। ਹੁਣ ਹੋਰ ਵੀ ਬਹੁਤ ਸਾਰੇ ਸਾਥੀ ਹੈ ਜਿਹੜੇ ਸਾਡੇ ਸੰਪਰਕ 'ਚ ਹੈ, ਕੋਈ ਕਹਿੰਦਾ ਮਹੀਨਾ ਖੜ ਜਾਈਏ, ਕੋਈ ਕਹਿੰਦਾ 4 ਮਹੀਨੇ ਖੜ ਜਾਈਏ ਜੀ। ਸੋ ਬਹੁਤ ਸਾਰੇ ਲੋਕਾਂ ਨੂੰ ਆਸਾਂ ਹੁੰਦੀਆਂ ਵਿਚਾਰਿਆਂ ਨੂੰ, ਜਿਨ੍ਹਾਂ ਨੂੰ ਵਾਅਦੇ ਕੀਤੇ ਸਨ ਸਰਕਾਰ ਨੇ, ਵੱਡੇ ਵੱਡੇ ਵਾਅਦੇ, ਇੱਕ ਨਾਰਾ ਦਿੱਤਾ ਸੀ 12.5 ਸਾਲ ਬਨਾਮ 2.5 ਸਾਲ। ਉਹ let's see, ਲੋਕ ਹੁਣ ਉਹ ਵੇਖ ਚੁੱਕੇ ਆ, ਵੇਖ।
ਸਰ, ਦੋਦੇ ਨੂੰ ਗੜ੍ਹ ਮੰਨਦੇ ਆ ਗਿੱਦੜਬਾਹਾ ਦਾ, ਤੁਸੀਂ ਸ਼ੁਰੂਆਤ ਹੀ ਇੱਥੋਂ ਕਰ ਰਹੇ ਹੋ।
ਦੇਖੋ ਸਰ, ਦੋਦਾ ਜੈਲ ਬਹੁਤ ਵੱਡੀ ਇੱਥੇ, ਦੋਦੇ ਦਾ ਬੜਾ ਵੱਡਾ ਨਾਮ ਹੈ ਗਿੱਦੜਬਾਹਾ ਦੇ ਵਿੱਚ। ਦੋਦਾ ਜੈਲ ਵੱਜਦੀ ਹੈ, ਦੋਦਾ 'ਚ ਹੀ ਸਾਰੇ ਕੰਮ ਮੇਨ ਸ਼ੁਰੂ, ਕਿਉਂਕਿ ਵੱਡਾ ਪਿੰਡ ਹੈ। ਸੋ ਇਸ ਪਿੰਡ ਚੋਂ ਕਈ ਵਾਰੀ ਮਨ ਨੂੰ ਇਹ ਲੱਗਦਾ ਹੁੰਦਾ ਵੀ ਕਿੱਦਾਂ ਚੁਣਾਵ ਲੜਨਾ ਹੈ, ਕਿਵੇਂ ਲੜਨਾ ਹੈ। ਬਹੁਤ ਵੱਡਾ ਪਿੰਡ ਹੈ। ਸੋ ਨੈਚੁਰਲੀ ਜਦੋਂ ਇੱਥੋਂ ਸ਼ੁਰੂਆਤ ਸ਼ੁਭ ਹੋ ਜੇ ਤੇ ਸ਼ੁਭ ਸ਼ੁਰੂਆਤ ਦੇ ਨਾਲ ਤਾਂ ਫਿਰ ਕੰਮ ਫਿੱਟ।